ਜੀ ਭਾਜੀ, ਅਸੀਂ ਤਕਰੀਬਨ ਗਿਆਰਾਂ ਤਰੀਕ ਤੋਂ ਸਾਡੀਆਂ ਤੀਆਂ ਸਟਾਰਟ ਆ। ਤਾਂ ਉਦਣ ਵੀ ਜਦੋਂ ਆਏ ਤਾਂ ਇੱਥੇ ਇੱਟਾਂ ਰੋੜੇ ਬਹੁਤ ਪਏ ਸੀ। ਜਿਨ੍ਹਾਂ ਦੇ ਪਏ ਸੀ, ਉਹ ਜਦੋਂ ਚੱਕਣ ਲੱਗੇ, ਇਹਨੇ ਉਹਨਾਂ ਨੂੰ ਗਾਲਾਂ ਇੰਨੀਆਂ ਗੰਦੀਆਂ ਕੱਢੀਆਂ ਕਿ ਮੈਂ ਬੋਲ ਕੇ ਦੱਸ ਨਹੀਂ ਸਕਦੀ ਇਸ ਟਾਈਮ।
ਕਿਹਨੇ ਕੱਢੀਆਂ ਗਾਲਾਂ?
ਬੂਟਾ ਸਿੰਘ ਨੇ, ਹਨਾ। ਇਹ ਕਹਿੰਦਾ, ਉਹ ਕਹਿੰਦੇ ਤੀਆਂ ਵਾਲਾ ਚੌਂਕ ਆ ਵੀ ਕੂੜਾ ਅਸੀਂ ਸਿੱਟਿਆ ਸੀ, ਚੱਕ ਲਾਂਗੇ। ਕਹਿੰਦਾ ਮਾਂ ਚਲਾਉਣ ਆਏ ਸੀ ਪਹਿਲਾਂ ਕੀ ਗਾਨੇ ਨੂੰ ਸੱਟ ਕੇ ਗਏ ਸੀ। ਜਾਣੀ ਇਦਾਂ ਦੀਆਂ ਗੰਦੀਆਂ ਗਾਲਾਂ ਇਹਨੇ ਕੱਢੀਆਂ, ਪਰ ਉਹ ਇਹਦੇ ਮੂਹਰੇ ਹੱਥ ਜੋੜਦੀ ਰਹੀ। ਉਹ ਕਹਿੰਦੀ, ਚਾਚਾ ਜੀ, ਤੁਸੀਂ ਮਾਪਾ ਆ ਸਾਡਾ, ਇਦਾਂ ਨਾ ਬੋਲੋ। ਚੱਲ ਉਦਣ ਅਸੀਂ ਕੁਛ ਨਹੀਂ ਕਿਹਾ। ਅਸੀਂ ਸ਼ਾਮ ਨੂੰ ਆ ਕੇ ਤੀਆਂ ਲਾਈਆਂ। ਇਹ ਜਿਉਂ ਕੋਠੇ ਤੇ ਛੇ ਵਜੇ ਦਾ ਖੜਾ, ਸਾਢੇ ਅੱਠ ਵਜੇ ਤੇ ਖੜਾ ਰਿਹਾ, ਫਿਲਮ ਬਣਾਉਂਦਾ ਰਿਹਾ। ਤਾਂ ਉਹ ਅਸੀਂ ਵੀ ਫੇਰ ਵੀ ਕੁਛ ਨਹੀਂ ਕਿਹਾ, ਅਸੀਂ ਲੱਗ ਪਈਆਂ।
ਪਹਿਲਾਂ ਵੀ ਇੱਥੇ ਤੀਆਂ ਲੱਗਦੀਆਂ?
ਹਾਂਜੀ ਜੀ, ਤੀਆਂ ਤਾਂ ਪਤਾ ਨਹੀਂ ਸੌ ਸਾਲ ਪੁਰਾਣੀਆਂ ਲੱਗਦੀਆਂ ਕਿ ਕਿੰਨੀਆਂ, ਹਨਾ, ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ।
ਅੱਜ ਕੀ ਘਟਨਾ ਹੋਈ? ਅੱਜ ਧਰਨਾ ਕਾਹਤੋਂ ਲਾਇਆ ਤੁਸੀਂ?
ਅੱਜ ਜਦੋਂ ਅਸੀਂ ਗਏ ਸੀਗੇ ਤੇ ਅਸੀਂ ਵਾਪਸੀ ਆਏ ਤਾਂ ਇਹਨਾਂ ਨੇ ਤੀਆਂ ਵਾਲੇ ਚੌਕ ਦੇ ਵਿੱਚ ਟਰਾਲੀ ਟਰੈਕਟਰ ਲਾਤਾ, ਹਨਾ। ਜਦੋਂ ਅਸੀਂ ਬੀਬੀਆਂ ਇਕੱਠੀਆਂ ਹੋਣ ਲੱਗੀਆਂ, ਹੁਣ ਕਈ ਤਾਂ ਡਰਦੀਆਂ ਆਈਆਂ ਹੀ ਨਹੀਂ, ਅਸੀਂ ਤਾਂ ਇੱਥੇ ਬਹਿ ਗਏ ਆ ਕੇ। ਤਾਂ ਇਹ ਆਪ ਫੇਰ ਚਲਾ ਗਿਆ, ਤਾਂ ਕਹਿੰਦੇ ਇੱਥੇ ਤੀਆਂ ਨਹੀਂ ਲਾਉਣ ਦੇਣੀਆਂ ਤੇ ਕਹਿੰਦੇ
ਤੁਸੀਂ ਇਹਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਕਿਹਾ ਨਹੀਂ ਇਹਨੂੰ ਵੀ ਤੁਸੀਂ
ਉਹ ਚਲਾ ਗਿਆ ਨਾ, ਹੈ ਨਹੀਂ ਸੀ ਕੋਈ ਵੀ ਉਦੋਂ ਜ਼ਿਆਦਾ। ਤਾਂ ਜਦੋਂ ਚਲਾ ਗਿਆ, ਕਹਿੰਦਾ ਚੂੜੀਆਂ ਚਮਾਰੀਆਂ ਆ ਕੇ ਇੱਥੇ, ਕਹਿੰਦਾ ਕੰਜਰ ਘਾਟ ਕਰਦੀਆਂ, ਕਹਿੰਦਾ ਨਾਚ ਕਰਦੀਆਂ। ਇਹਨਾਂ ਨੂੰ ਕਹਿੰਦਾ ਸ਼ਰਮ ਨਹੀਂ ਆਉਂਦੀ ਬੰਦਿਆਂ ਨੂੰ, ਇਹਨਾਂ ਦੀਆਂ ਜਨਾਨੀਆਂ ਆ ਕੇ ਨੱਚਦੀਆਂ, ਲੋਕੀ ਦੇਖਦੇ ਆ। ਤਾਂ ਇਹ ਹੁਣ ਚਲੋ ਸ- ਇਹ ਤਾਂ ਸਦੀਆਂ ਤੋਂ ਚੱਲੀ ਆਉਂਦਾ ਹੈ, ਹਨਾ, ਇਹ ਸੱਭਿਆਚਾਰ ਪ੍ਰੋਗਰਾਮ ਚੱਲਦਾ। ਜੇ ਤਾਂ ਕੋਈ ਅਸੀਂ ਗਲਤ ਬੋਲਦੇ ਆ, ਫਿਰ ਸਾਨੂੰ ਅਗਲਾ ਕਵੇ। ਤੁਸੀਂ ਸਾਰੇ ਸੁਣਦੇ ਹੀ ਆ, ਸਾਰੀ ਦੁਨੀਆ ਪਬਲਿਕ ਸੁਣਦੀ ਹੈ ਇਹ ਗੱਲਾਂ ਤਾਂ। ਤਾਂ ਮੁੜ ਕੇ ਫਿਰ ਹੁਣ ਇਹ ਖਲਾਰਾ ਤਾਂ ਪੈਣਾ ਸੀ, ਅਸੀਂ ਫਿਰ ਧਰਨਾ ਲਾ ਲਿਆ ਇੱਥੇ।
ਅੱਛਾ, ਇਹਦੇ 'ਚ ਪ੍ਰਸ਼ਾਸਨ ਦਾ ਕੀ ਰੋਲ ਰਿਹਾ ਤੁਹਾਡੇ?
ਪ੍ਰਸ਼ਾਸਨ ਨੂੰ ਅਸੀਂ ਫੋਨ ਤਾਂ ਕੀਤਾ ਸੀ ਪਹਿਲਾਂ ਵੀ ਕਰਵਾਇਆ, ਉਹ ਆਏ ਨਹੀਂ। ਫਿਰ ਅਸੀਂ ਇੱਕ ਸੌ ਬਾਰਾਂ ਤੇ ਕਰ ਦਿੱਤਾ ਫੋਨ। ਅਸੀਂ ਕਿਹਾ ਸਾਡੀ ਆਹ ਪ੍ਰੋਬਲਮ ਆ ਵੀ, ਉਹ ਕਹਿੰਦਾ ਨਹੀਂ ਲਾਉਣ ਦੇਣੀਆਂ ਤੀਆਂ। ਸਵੇਰੇ ਵੀ ਪਹਿਲਾਂ ਇੱਟਾਂ ਰੋੜੇ ਖਿਲਾਰ ਕੇ ਗਿਆ ਇੱਥੇ, ਤਾਂ ਅਸੀਂ ਤਾਂ ਉਦੋਂ ਕੁਛ ਨਹੀਂ ਕਿਹਾ। ਤਾਂ ਹੁਣ ਸ਼ਾਮੀ ਉਹ ਟਰਾਲੀ ਲਾਤੀ, ਫਿਰ ਸਾਰੇ ਇਕੱਠੇ ਹੋ ਗਏ।
ਉਹ ਕੱਲ ਨਹੀਂ ਰੋਕਦਾ, ਕੱਲ ਨਹੀਂ ਰੋਕਦਾ।
ਉਹ ਕਹਿੰਦਾ ਮੇਰਾ ਥਾਂ ਆ ਇੱਥੇ। ਅਸੀਂ ਉਦੋਂ ਵੀ ਜਦੋਂ ਕਹਿੰਦੇ ਤੀਆਂ ਵਾਲਾ ਚੌਂਕ ਹੈ, ਕਹਿੰਦਾ ਕੋਈ ਤੀਆਂ ਵਾਲਾ ਚੌਂਕ ਨਹੀਂ ਹੈ, ਮੇਰਾ ਥਾਂ ਆ, ਕੋਈ ਸਾਲਾ ਨਹੀਂ ਲੱਗਦਾ ਕਹਿੰਦਾ ਇੱਥੇ। ਤਾਂ ਇਹ ਹਰੀਓਮ ਬ੍ਰਹਮੇ ਪਾਲ ਹੋਣੀ, ਸਾਡੇ ਪਾਲ ਚੌਕੀਦਾਰ ਪੂਰੇ ਹੋ ਗਏ। ਇਹਨਾਂ ਨੂੰ ਦੋ ਵਾਰੀ ਕੇਸ ਜਿੱਤਿਆ ਆ, ਤੀਜੀ ਵਾਰੀ ਕੇਸ ਫੇਲ ਆਇਆ। ਪਿਛਲੇ ਸਾਲ ਵੀ ਅਸੀਂ ਮਿੱਟੀ ਘੱਟਾ ਪਿਆ ਸੀ, ਮੈਂ ਵਿਛਾਉਣ ਲੱਗ ਪਈ।
ਇਹ ਚੌਂਕ ਵਾਲਾ ਕੇਸ ਜਿੱਤਿਆ ਹੈ?
ਹਾਂਜੀ।
ਹਾਂਜੀ, ਕੇਸ ਜੇ ਚੌਂਕ ਅਸੀਂ
ਇਹ ਲਾਲ ਲੀਕ ਦੇ ਅੰਦਰ ਆ ਸਾਰੇ। ਇਹ ਕਹਿੰਦੇ ਇਹਦਾ ਲਿਖਤੀ ਨਾਂ ਹੈ ਨਹੀਂ ਕੋਈ ਵੀ ਇਹਦਾ, ਹਾਂ, ਜੇ ਤਾਂ ਹੈਗਾ ਤਾਂ ਚਲੋ ਆਪਾਂ ਫਿਰ ਸਹਿਮਤ ਆ ਉਹਦੇ ਨਾਲ, ਫਿਰ ਤਾਂ ਸਾਰੇ ਪਿੰਡ ਹੀ ਸਹਿਮਤ ਆ, ਹਨਾ। ਅਸੀਂ ਦੇਖੋ ਇੱਥੇ ਕੋਈ ਮੰਜਾ ਨਹੀਂ ਡਾਉਣਾ, ਅਸੀਂ ਕੋਈ ਇੱਥੇ ਰਹਿਣਾ ਨਹੀਂ, ਸਿਰਫ ਦਸਾਂ ਦਿਨਾਂ ਦਾ ਇਹ ਪ੍ਰੋਗਰਾਮ ਹੁੰਦਾ ਸਾਡਾ। ਅਸੀਂ ਤਾਂ ਕੁਛ ਨਹੀਂ ਕਹਿੰਦੇ ਕਿਸੇ ਨੂੰ, ਜਿਹਦਾ ਦਿਲ ਕਰਦਾ ਆ ਜਾਵੇ, ਇੰਜੋਏ ਕਰੇ, ਹਨਾ, ਇਹ ਉਹਨਾਂ ਦਾ ਮਸਲਾ। ਪਰ ਏਦਾਂ ਹੈ ਨਾ, ਸਾਨੂੰ ਗਲਤ ਨਾ ਬੋਲੇ ਜਿਹੜਾ ਕਹਿੰਦਾ ਚਮਾਰੀਆਂ ਚੂੜੀਆਂ ਆ ਕੇ ਗੰਦ ਪਾਉਂਦੀਆਂ ਆ, ਇੱਥੇ ਆਹ ਕਰਦੀਆਂ ਨੰਗਾ ਨਾਚ। ਪਰ ਇਹ ਉਹਨਾਂ ਨੂੰ ਜਵਾਬ ਪੁੱਛਣਾ ਚਾਹੀਦਾ ਹੈ ਪ੍ਰਸ਼ਾਸਨ ਨੂੰ, ਇਹ ਕਿਉਂ ਬੋਲਦਾ ਏਦਾਂ, ਹਨਾ।
ਚਲੋ, ਉਹਨਾਂ ਨੇ ਹੁਣ ਕੱਲ ਦਾ ਟਾਈਮ ਦਿੱਤਾ ਆ ਵੀ ਥਾਣੇ ਦਸ ਵਜੇ ਦਾ, ਪੰਜ ਜਣੇ ਤੁਹਾਡੇ ਇੱਧਰਲੇ, ਪੰਜ ਜਣੇ ਮੋਹਰਲੇ ਜਾ ਕੇ ਉੱਥੇ ਇਕੱਠੇ ਕਰੇ ਟੇਬਲ ਤੇ ਬਹਿ ਕੇ ਗੱਲ।
ਹਾਂਜੀ ਹਾਂਜੀ, ਠੀਕ ਆ ਜੀ। ਸਾਡੇ ਆ ਮੈਂਬਰ ਹੈਗੇ ਆ, ਪੰਜ ਜਣੇ ਜਾਣਗੇ।
ਠੀਕ ਹੈ,
ਸਾਡੀ ਪੰਦਰਾਂ ਮੈਂਬਰਾਂ ਦੀ ਕਮੇਟੀ ਬਣੀ ਆ ਤੀਆਂ ਵਾਲੀ, ਉਹਨਾਂ ਵਿੱਚੋਂ ਇੱਕ ਜਾਊ, ਦੋ ਜਾਊ, ਬਾਕੀ ਇਹ ਮੈਂਬਰ ਹੈਗੇ ਆ, ਕੋਈ ਗੱਲ ਨਹੀਂ, ਹਨਾ। ਰਜਿਸਟਰਡ ਹੋਈ ਆ ਕਮੇਟੀ ਆਪਣੀ। ਬਾਕੀ ਅਸੀਂ ਤੁਹਾਡਾ ਧੰਨਵਾਦ ਕਰਾਂਗੇ, ਜੇ ਤੁਸੀਂ ਸਾਡੇ ਨਾਲ ਸਹਿਯੋਗ ਕਰੋਗੇ ਤਾਂ ਇਹ ਆਪਾਂ ਤੁਹਾਡੇ ਨਾਲ ਵੀ ਸਹਿਯੋਗ ਕਰਾਂਗੇ, ਹਨਾ। ਨਿਸ਼ਾਨ ਸਾਹਿਬ ਦੇਖ ਲਓ ਲੱਗਾ, ਤੁਸੀਂ ਹਰੇਕ ਸਾਲ ਆਉਂਦੇ ਆ। ਤੀਹ ਸਾਲ ਮੈਨੂੰ ਹੋ ਗਏ ਜੀ ਇਹਨਾਂ ਨੂੰ ਤੀਆਂ ਲਾਉਂਦਿਆਂ ਨੂੰ। ਸਾਡੀਆਂ ਸੱਸਾਂ ਲਾਉਂਦੀਆਂ ਸੀ ਪਹਿਲਾਂ, ਉਹਨਾਂ ਦੀਆਂ ਸੱਸਾਂ, ਇਹ ਤੁਸੀਂ ਆਪੇ ਹਿਸਾਬ ਲਾ ਲਓ, ਹਨਾ। ਇਹ ਸਾਡੇ ਆਉਣ ਤੋਂ ਤਾਂ ਕਿਤੇ। ਨਾਲੇ ਇਹ ਦੇਖੋ, ਇਹ ਅੱਜ ਕਹਿੰਦਾ ਤੀਆਂ ਵਾਲਾ ਚੌਕ ਨਹੀਂ, ਅਕਸਰ ਇੱਥੇ ਜੰਮਿਆ ਪਲਿਆ ਇਹ, ਹਨਾ, ਇੱਥੇ ਸਿਆਣਾ ਹੋਇਆ, ਇਹਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਇਸ ਗੱਲ ਦਾ। ਇਹ 'ਚ ਤਾਂ ਕਹਿਣ ਦੀ ਕੋਈ ਲੋੜ ਹੀ ਨਹੀਂ ਆਪਾਂ ਨੂੰ ਕਿਸੇ ਤੋਂ, ਹਨਾ ਹਨਾ। ਹਾਂਜੀ, ਬਸ ਠੀਕ ਆ। ਬਸ ਸਾਡੀ ਤਾਂ ਇਹੋ ਹੀ ਮੰਗ ਆ ਵੀ ਸਾਨੂੰ ਇਨਸਾਫ ਹੋਣਾ ਚਾਹੀਦਾ ਆ। ਇਹ ਚੌਕ ਆ, ਹਰ ਕੋਈ ਵਰਤੇ, ਪਰ ਗੰਦ ਨਾ ਪਾਵੇ, ਹਾਂ, ਖਲਾਰਾ ਨਾ ਪਾਵੇ।
ਠੀਕ
ਹਰ ਕੋਈ ਵਰਤੇ, ਉਹ ਵੀ ਵਰਤੇ, ਅਸੀਂ ਵੀ ਵਰਤਾਂਗੇ, ਸਾਂਝਾ ਆ। ਆਪਾਂ ਇਹ ਨਹੀਂ ਕਹਿੰਦੇ ਵੀ ਸਾਡਾ ਇਕੱਲਿਆਂ ਦਾ, ਇਹ ਸਾਂਝਾ ਆ, ਵਰਤ ਸਕਦੇ ਆ, ਹਨਾ।
ਠੀਕ।
ਚਲੋ ਠੀਕ ਆ ਜੀ।
ਤੁਹਾਡਾ ਨਾਂ ਕੀ ਹੈ ਜੀ?
ਸਤਵੀਰ ਕੌਰ।
ਸਾਰਾ ਜਿਹੜੀ ਇਹ ਘਟਨਾ ਹੋਈ ਆ ਤੀਆਂ ਵਾਲੇ ਚੌਂਕ ਦੇ ਵਿੱਚ, ਆਹ, ਚ- ਜਾਮ ਲਾਤਾ ਇਹਨਾਂ ਨੇ, ਧਰਨਾ ਦਿੱਤਾ, ਇਹ ਕੀ ਕਾਰਨ ਸੀ ਤੇ ਕੀ ਤੁਸੀਂ ਹੱਲ ਕੱਢਿਆ ਇਸ ਦਾ?
ਇਸ ਪਿੱਛੇ ਵਾਲੀ ਆਵਾਜ਼
ਅਹ ਕੁਛ ਨਹੀਂ, ਇੱਕ ਛੋਟਾ ਜਿਹਾ ਇੱਕ ਇਸ਼ੂ ਹੀ ਕਿ ਉਹ ਜਿਹੜੀ ਲੈਂਡ ਹੈ ਜਿੱਥੇ ਆਲਰੇਡੀ ਪਹਿਲਾਂ ਤੋਂ ਤੀਆਂ ਦਾ ਤਿਉਹਾਰ ਪਿੰਡ ਵੱਲੋਂ ਮਨਾਇਆ ਜਾਂਦਾ, ਇਸ ਦਸ ਬਾਰਾਂ ਦਿਨ ਲਈ ਇਹ ਤਿਉਹਾਰ ਮਨਾਇਆ ਜਾਂਦਾ। ਇਸ ਜ਼ਮੀਨ ਦੇ ਉੱਤੇ ਇੱਕ ਬੂਟਾ ਸਿੰਘ ਨਾਮ ਦਾ ਸ਼ਖਸ ਤੇ ਪੰਚਾਇਤੀ ਕੋਈ ਡਿਸਪਿਊਟ ਹੈ, ਜਿਹਦੇ ਵਿੱਚ ਪੰਚਾਇਤ ਵੱਲੋਂ ਵੀ ਅਹ, ਇਹਦੇ ਉੱਤੇ ਸਟੇ ਲਿਆ ਗਿਆ ਤੇ ਬੂਟਾ ਸਿੰਘ ਵੱਲੋਂ ਵੀ ਸਟੇ ਲਿਆ ਗਿਆ। ਪਰ ਆਸ ਆਸ ਪੜੋਸ ਦੇ ਲੋਕ ਜਿਹੜੇ ਇੱਥੇ ਇਸ ਜਗ੍ਹਾ ਦੇ ਉੱਤੇ ਤੀਆਂ ਦਾ ਤਿਉਹਾਰ ਮਨਾਉਂਦੇ ਆ ਤੇ ਬੜਾ ਖੁਸ਼ੀਆਂ ਨਾਲ ਮਨਾਇਆ ਜਾਂਦਾ, ਲੋਕਾਂ ਦੇ ਮਨ 'ਚ ਬੜੀ ਸ- ਇਹਦੇ ਪ੍ਰਤੀ ਸਦਭਾਵਨਾ ਰਹਿੰਦੀ ਹੈ। ਪਰ ਅੱਜ ਬੂਟਾ ਸਿੰਘ ਨੇ ਇੱਥੇ ਲਿਆ ਕੇ ਆਪਣਾ ਟਰੈਕਟਰ ਖੜਾ ਕਰ ਦਿੱਤਾ ਔਰ ਆਮ ਪਬਲਿਕ ਵਾਸਤੇ ਨਿਊਸੈਂਸ ਕ੍ਰੀਏਟ ਹੋਇਆ, ਜਿਸ ਕਰਕੇ ਮੌਕੇ ਤੇ ਮੈਨੂੰ ਇੱਕ ਸੌ ਬਾਰਾਂ ਦੀ ਕਾਲ ਰਿਸੀਵ ਹੋਈ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਬੂਟਾ ਸਿੰਘ ਨੂੰ ਸਮਝਾਇਆ ਕਿ ਉਹ ਆਪਣਾ ਟਰੈਕਟਰ ਇੱਥੋਂ ਹਟਾਏ। ਫਿਲਹਾਲ ਉਹ ਮੰਨ ਗਿਆ ਤੇ ਕੱਲ ਦਸ ਵਜੇ ਦਾ ਟਾਈਮ ਰੱਖਿਆ, ਦੋਨਾਂ ਪਾਰਟੀਆਂ ਦੇ ਵਿੱਚ ਬਿ- ਬਿਠਾ ਕੇ ਜੋ ਵੀ ਐਪਰੋਪ੍ਰੀਏਟ ਐਕਸ਼ਨ ਹੋਏਗਾ ਲਿਆ ਜਾਏਗਾ ਤੇ ਸਮਝੌਤਾ ਕਰਾਇਆ ਜਾਏਗਾ। Thank you.
ਉਹ ਤਾੜੀਆਂ ਨਾ ਮਾਰ ਬਾਈ।